ਜਗਦੀਸ਼, ਰੋਲ ਕਰ, ਜਗਦੀਸ਼, ਰੋਲ ਕਰ, ਰੋਲ ਕਰ, ਰੋਲ ਕਰ। ਸ਼੍ਰੋਮਣੀ ਅਕਾਲੀ ਦਲ ਦਾ ਯੂਥ ਵਿੰਗ ਥਾਣੇ ਚੋਂ ਬਾਹਰ ਆ ਚੁੱਕਿਆ ਹੈ।
ਮੁਰਦਾਬਾਦ।
ਪਰਮਹੰਸ, ਤੁਸੀਂ ਅੰਦਰ ਸੀ, ਕੀ ਰਿਹਾ ਅੰਦਰ? ਹੁਣ ਤੁਹਾਨੂੰ ਜ਼ਮਾਨਤ ਤੇ ਛੱਡ ਦਿੱਤਾ ਗਿਆ,
ਅਸੀਂ ਅੱਜ ਪੰਜਾਬ ਦੇ ਨੌਜਵਾਨ, Youth Akali Dal ਦੇ ਨੌਜਵਾਨ ਕਾਲੇ ਕਾਨੂੰਨਾਂ ਦੇ ਵਿਰੁੱਧ ਕ੍ਰਿਸ਼ੀ ਭਵਨ ਦਾ ਘਿਰਾਓ ਕਰਨ ਆਏ ਸੀ। ਆ ਦਬਾਈ ਆਵਾਜ਼ ਵੇਖੋ ਕਿਵੇਂ ਦਬਾਈ ਜਾ ਰਹੀ, ਪ੍ਰੈਸ ਨੂੰ ਫੰਕਸ਼ਨ ਨਹੀਂ ਕਰਨ ਦੇ ਰਹੇ, ਸਾਨੂੰ ਗੱਲ ਨਹੀਂ ਕਰਨ ਦੇ ਰਹੇ। ਇਹਨਾਂ ਨੂੰ ਅਸਲੀ ਸ਼ੀਸ਼ਾ ਵਿਖਾਉਣ ਆਏ ਸੀ ਅਸੀਂ, ਪੰਜਾਬ ਦੇ ਲੋਕ ਇਹਨਾਂ ਨੂੰ ਦੱਸਣ ਆਏ ਸੀ ਕਾਲੇ ਕਾਨੂੰਨ ਤੁਸੀਂ
ਜ਼ਮਾਨਤ ਤੇ ਛੱਡਿਆ ਗਿਆ ਹੁਣ।
ਸਾਨੂੰ ਜ਼ਮਾਨਤ ਦਰਜ ਕਰਕੇ, ਐਫ ਆਈ ਆਰ ਦਰਜ ਕਰਕੇ ਸਾਨੂੰ ਜ਼ਮਾਨਤ ਤੇ ਛੱਡਿਆ ਗਿਆ। ਕੋਈ ਫਰਕ ਨਹੀਂ ਪੈਂਦਾ, ਅਸੀਂ ਤਾਂ ਫੇਰ ਆਵਾਂਗੇ, ਵਾਰ-ਵਾਰ ਆਵਾਂਗੇ। ਜਿੰਨਾ ਚਿਰ ਇਸ ਦਿੱਲੀ ਨੂੰ ਗੋਡੇ, ਇਸ ਦਿੱਲੀ ਦੇ ਘੁੱਟਨੇ ਨਹੀਂ ਟਿਕਾ ਦਿੰਦੇ, ਇਸ ਦਿੱਲੀ ਦਾ ਹੰਕਾਰ ਨਹੀਂ ਤੋੜ ਦਿੰਦੇ। ਪਹਿਲੇ ਤੋੜਿਆ ਸੀ, ਮੋਦੀ ਦਾ ਹੰਕਾਰ ਵੀ ਅਸੀਂ ਤੋੜਾਂਗੇ।
ਕੀ ਹੁਣ ਤੁਸੀਂ ਇੱਥੋਂ ਆਪ ਅੱਗੇ ਚੱਲਦੇ ਹਾਂ ਥੋੜਾ ਜਿਹਾ, ਕਿ ਇੱਥੋਂ ਦਿੱਲੀੋਂ ਵਾਪਸ ਜਾਓ, ਤੁਹਾਨੂੰ ਵਾਪਸ ਭੇਜਿਆ ਜਾਵੇ।
ਇਹਨਾਂ ਨੇ ਬੌਂਡ ਭਰਾ ਕੇ ਇਹਨਾਂ ਨੇ ਪਰ ਫੇਰ ਆਵਾਂਗੇ, ਪੰਜਾਬ ਦੇ ਲੋਕਾਂ ਦੀ ਕਿਸਾਨੀ ਦੀ ਲੜਾਈ ਲੜਦੇ ਰਵਾਂਗੇ। ਕਿੰਨਾ ਚਿਰ ਰੋਕ ਲੈਣਗੇ ਸਾਨੂੰ? ਕਿੰਨਾ ਚਿਰ?
ਬਿਲਕੁਲ, ਇਹ ਸਿੱਧਾ ਇਹ ਕਿਹਾ ਜਾ ਰਿਹਾ ਹੈ ਕਿ ਲੋਕ ਇੱਥੇ ਇਹ ਪਹੁੰਚੇ ਸਨ, ਇਹ ਲੋਕ ਇਹ ਕਹਿ ਰਹੇ ਨੇ ਕਿ ਅਸੀਂ ਲੋਕ ਆਪਣੀ ਲੜਾਈ ਲੜਨ ਦੇ ਵਿੱਚ ਆ ਰਹੇ ਹਾਂ। ਸਰ, ਆਪ ਮੇਰਾ ਲਾਈਵ ਚੱਲ ਰਹਾ ਹੈ, ਆਪ बीच में आ रहे हैं, मैं तो ये ਸਾਈਡ ਪਰ ਹੀ ਖੜਾ ਹੂੰ। ਆ ਤੁਸੀਂ ਦਿੱਲੀ ਪੁਲਿਸ ਦਾ ਰਵੱਈਆ ਦੇਖ ਸਕਦੇ ਜੇ ਕਿ ਦਿੱਲੀ ਪੁਲਿਸ ਦਾ ਨੇ ਉਹ ਇਹ ਹਰਕਤਾਂ ਕਰ ਰਹੇ ਨੇ ਕਿ ਦਿੱਲੀ ਪੁਲਿਸ ਕਿਸ ਤਰੀਕੇ ਦੀ ਇੱਥੇ ਹਰਕਤ ਕਰ ਰਹੀ ਹੈ। ਆ ਤੁਹਾਨੂੰ ਅਸੀਂ ਤਸਵੀਰਾਂ ਫਿਰ ਦਿਖਾ ਰਹੇ ਹਾਂ ਕਿ ਉਹਨਾਂ ਨੂੰ ਫਿਰ ਅੰਦਰ ਲੈ ਕੇ ਜਾਇਆ ਜਾ ਰਿਹਾ। ਇੱਥੇ ਆ ਆ ਆ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਕੀ ਹਰਕਤ ਇੱਥੇ ਦਿੱਲੀ ਪੁਲਿਸ ਨੇ ਕੀਤੀ ਕਿ ਜੋ ਲੋਕ ਬਾਹਰ ਆਏ ਉਹ ਇੱਥੇ ਪ੍ਰੈਸ ਨਾਲ ਗੱਲ ਕਰਦੇ ਪਏ ਸਨ ਤੇ ਉਹਨਾਂ ਨੂੰ ਨਾਲ ਹੀ ਇੱਥੋਂ ਵਾਪਸ ਗਿਆ ਕਿ ਉਹ ਲੋਕ ਇੱਥੇ ਬਾਹਰ ਕਿਉਂ ਨਿਕਲੇ। ਇਹ ਤਸਵੀਰਾਂ ਨੇ ਇਸ ਵੇਲੇ ਬਾਹਰ ਦੀਆਂ ਦਿੱਲੀ ਪੁਲਿਸ ਦੇ ਕਿ ਜਿਹੜਾ ਨਵੀਂ ਦਿੱਲੀ ਸੰਸਦ ਮਾਰਗ ਥਾਣਾ ਹੈ, ਉੱਥੇ ਮੈਂ ਬਾਹਰ ਮੌਜੂਦ ਹਾਂ ਤੇ ਇਹ ਲੋਕ ਜਦੋਂ ਪ੍ਰੈਸ ਨਾਲ ਮੁਖਾਤਬ ਹੋਏ ਤਾਂ ਉਸੇ ਦੌਰਾਨ ਹੀ ਇੱਥੇ ਹੰਗਾਮਾ ਹੋ ਗਿਆ। ਇੱਥੇ ਹੰਗਾਮਾ ਹੋ ਕੇ ਤੇ ਇਹਨਾਂ ਲੋਕਾਂ ਨੂੰ ਫਿਰ ਤੋਂ ਵਾਪਸ ਲੈ ਲਿਆ ਗਿਆ। ਇਹ ਇੱਕ ਤਸਵੀਰ ਕਿਸ ਤਰੀਕੇ ਦੇ ਨਾਲ ਦਿੱਲੀ ਪੁਲਿਸ ਨੇ ਸਾਡੇ ਨਾਲ ਵਰਤਾਵ ਕੀਤਾ, ਉਹ ਵੀ ਤੁਸੀਂ ਦੇਖਿਆ ਕਿ ਮੈਂ ਲਾਈਵ ਦੇ ਰਿਹਾ ਸੀ, ਉਸ ਦੌਰਾਨ ਵੀ ਦਿੱਲੀ ਪੁਲਿਸ ਕਿਸ ਤਰੀਕੇ ਦੇ ਨਾਲ ਆਓ ਸੱਜਣ ਨੇ ਜਿਨ੍ਹਾਂ ਨੇ ਸਾਡੇ ਨਾਲ ਹਰਕਤ ਕੀਤੀ। ਇਹ ਦਿੱਲੀ ਪੁਲਿਸ ਦਾ ਚਿਹਰਾ ਹੈ। ਤੇ ਇੱਕ ਵਾਰੀ ਮੈਂ ਤੁਹਾਨੂੰ ਸਾਡੇ ਕੈਮਰਾਮੈਨ ਜੇਕਰ ਦਿਖਾ ਸਕਣ ਕਿ ਅੰਦਰ ਦਾ ਮਾਹੌਲ ਤੁਹਾਨੂੰ ਦਿਖਾਈਏ ਕਿ ਕਿਸ ਤਰੀਕੇ ਦਾ ਇੱਥੇ ਮਾਹੌਲ ਹੈ। ਇਹ ਦਿੱਲੀ ਪੁਲਿਸ ਦਾ ਇੱਥੋਂ ਕਿ ਜੋ ਦਿੱਲੀ ਪੁਲਿਸ ਆਮ ਇਨਸਾਨ ਦੇ ਨਾਲ ਖੜੇ ਹੋਣ ਦੀ ਗੱਲ ਕਰਦੀ ਹੈ, ਜੋ ਦਿੱਲੀ ਪੁਲਿਸ ਇਹ ਕਹਿੰਦੀ ਆਲਵੇਜ਼, ਉਸ ਦਿੱਲੀ ਪੁਲਿਸ ਦਾ ਇਹ ਚਿਹਰਾ ਹੈ ਕਿ ਜੇਕਰ ਕੋਈ ਆ ਕੇ ਬਾਹਰ ਪ੍ਰੈਸ ਨਾਲ, ਮੀਡੀਆ ਦੇ ਨਾਲ ਮੁਖਾਤਬ ਹੋ ਰਿਹਾ ਹੈ ਤਾਂ ਉਹਨੂੰ ਇਸ ਤਰੀਕੇ ਦੇ ਨਾਲ ਟਰੀਟ ਕੀਤਾ ਗਿਆ। ਤੇ ਜਦੋਂ ਮੈਂ ਖੁਦ ਲਾਈਵ ਦੇ ਰਿਹਾ ਸੀ ਤੇ ਸਾਡੇ ਨਾਲ ਜੋ ਹਰਕਤ ਕੀਤੀ ਗਈ ਹੈ ਕਿ ਐਸਆਈ ਸਾਹਿਬ ਸਨ, ਉਹਨਾਂ ਦੇ ਨਾਲ ਜੋ ਹਰਕਤ ਹੋਈ ਉਹ ਦੇਖਣ ਵਾਲੀ ਸੀ। ਕਿ ਅਸੀਂ ਤੁਹਾਨੂੰ ਇੱਕ ਵਾਰੀ ਫਿਰ ਇੱਥੋਂ ਤਸਵੀਰਾਂ ਤੋਂ ਦਿਖਾਈਏ ਕਿ ਮੈਂ ਇਸ ਵੇਲੇ ਪਾਰਲੀਮੈਂਟ ਸਟਰੀਟ ਥਾਣੇ ਦੇ ਬਾਹਰ ਮੌਜੂਦ ਹਾਂ ਤੇ ਆ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਥਾਣੇ ਦੇ ਅੰਦਰ ਦੀਆਂ ਕਿ ਕੀ ਮਾਹੌਲ ਹੈ ਇੱਥੇ। ਤੇ ਕੁਝ ਹੋਰ ਵੀ ਮੀਡੀਆ ਉਹਨਾਂ ਦੇ ਨਾਲ ਜਦੋਂ ਪਰਮਬੰਸ ਸਿੰਘ ਰੋਮਾਣਾ ਜਿਹੜੇ ਸਨ ਉਹ ਗੱਲ ਕਰ ਰਹੇ ਸਨ, ਉਸ ਤੋਂ ਬਾਅਦ ਉਹ ਬਾਹਰ ਆਏ ਤੇ ਜਿਵੇਂ ਅਸੀਂ ਉਹਨਾਂ ਨਾਲ ਗੱਲ ਸ਼ੁਰੂ ਕੀਤੀ ਤਾਂ ਉਸੇ ਦੌਰਾਨ ਦਿੱਲੀ ਪੁਲਿਸ ਜਿਹੜੀ ਸੀ ਉਹ ਸ਼ੁਰੂ ਹੋ ਗਈ। ਆਹ ਲੋਕ ਹੁਣ ਉੱਥੋਂ ਬਾਹਰ ਨਿਕਲ ਰਹੇ ਨੇ ਤੇ ਇਹ ਤੇ ਵੱਡੇ ਸਵਾਲ ਨੇ, ਇਸ ਤੇ ਇਸ ਤੇ ਵੱਡੇ ਸਵਾਲ ਨੇ ਕਿ ਦਿੱਲੀ ਪੁਲਿਸ ਨੇ ਕਿਸ ਤਰੀਕੇ ਦੇ ਨਾਲ ਕੀਤਾ ਇਹਨਾਂ ਨਾਲ।
ਚੱਕ ਕੇ ਲੈ ਕੇ ਪ੍ਰੈਸ। ਇਹ ਹਾਲਾਤ ਆ, ਇੱਧਰ ਆ ਜਾਓ, ਪਾਸੇ ਤੇ ਆ ਜਾਓ।
ਤੁਸੀਂ ਲੋਕ ਤੁਸੀਂ ਲੋਕ ਇੱਥੇ ਆ ਰਹੇ ਸੀ, ਤੁਹਾਨੂੰ ਫਿਰ ਇੱਥੋਂ ਵਾਪਸ ਲੈ ਗਏ।
ਗਾਲਾਂ ਮੁੰਡਿਆਂ ਨੂੰ, ਸਾਡੀ ਇੱਜ਼ਤ ਨਹੀਂ ਹੈ? ਅਸੀਂ ਪੰਜਾਬ ਦੇ ਕਿਸਾਨ ਹੈ, ਲੜਾਈ ਲੜਾਂਗੇ ਇਹਨਾਂ ਦੇ ਨਾਲ, ਲੜਾਈ ਲੜਾਂਗੇ। ਸਾਡੇ ਇੱਕ ਮੁੰਡੇ ਨੂੰ ਚੱਕ ਕੇ ਲਿਜਾਣ ਲੱਗੇ ਸੀ, ਸਾਡੇ ਇੱਕ ਮੁੰਡੇ ਨੂੰ ਚੱਕ ਕੇ ਲਿਜਾਣ ਲੱਗੇ ਸੀ।
ਕੀ ਹੂੰ ਤੇ ਇਹ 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 ਦਿੱਲੀ ਪੁਲਿਸ ਇੱਥੇ ਕਿਸ ਤਰੀਕੇ ਦੇ ਨਾਲ, ਬਿਲਕੁਲ ਇਹ ਇਹ ਦਿੱਲੀ ਦਿੱਲੀ ਪੁਲਿਸ ਜਦੋਂ ਇੱਥੇ ਅਸੀਂ ਵੀ ਗੱਲ ਕਰ ਰਹੇ ਸੀ ਤਾਂ ਦਿੱਲੀ ਪੁਲਿਸ ਦਾ ਇੱਥੇ ਇੱਕ ਉਹ ਚਿਹਰਾ ਸਾਹਮਣੇ ਆਇਆ ਕਿ ਜਿਸ ਦਿੱਲੀ ਪੁਲਿਸ ਨੂੰ ਇਹ ਕਿਹਾ ਜਾਂਦਾ ਹੈ ਕਿ Delhi Police with you for you always.
ਕਿਵੇਂ ਰੋਕਣਗੇ? ਅਸੀਂ ਕਿਹਾ ਜੇ ਇੱਕ ਨੂੰ ਲਿਜਾਉਂਗੇ, ਸਾਰੇ ਜਣੇ ਜਾਵਾਂਗੇ ਅੰਦਰ। ਆ ਵਿਦ you for you, ਤੁਸੀਂ ਵੇਖ ਲਿਆ ਦਿੱਲੀ ਪੁਲਿਸ ਦਾ। ਸਾਡਾ ਪਿੱਛੋਂ ਇੱਕ ਮੁੰਡਾ ਚੱਕ ਕੇ ਲਿਜਾਣ ਲੱਗੇ, ਅਸੀਂ ਕਿਹਾ ਅਸੀਂ ਗੇਟ ਜਾਮ ਕਰਾਂਗੇ ਤੁਹਾਡਾ। ਇਹ ਸਾਡੇ ਨਾਲ ਇਹੋ ਜਿਹੇ ਕੰਮ ਨਹੀਂ ਚੱਲਣੇ, ਹੋਛੀਆਂ ਹਰਕਤਾਂ। ਤੁਸੀਂ ਸੋਚੋ, ਸਾਡੇ ਨੌਜਵਾਨਾਂ ਨਾਲ ਧੱਕਾ ਕਰਕੇ, ਪੰਜਾਬੀਆਂ ਨਾਲ ਧੱਕਾ ਕਰਕੇ, ਪਹਿਲਾਂ ਕੱਲ ਬੇਇੱਜ਼ਤ ਕੀਤਾ ਬੁਲਾ ਕੇ ਸਾਡੇ ਪੰਜਾਬੀਆਂ ਨੂੰ, ਅੱਜ ਵੀ ਕਰਨ ਦੀ ਕੋਸ਼ਿਸ਼। ਅਸੀਂ ਉੱਥੇ ਤਾਂ ਹੀ ਸਾਰੇ ਜਾਣੇ ਬਹਿ ਗਏ ਸੀ। ਇਹ ਮੈਂ ਤੁਹਾਨੂੰ ਕਹਿ ਰਿਹਾ, ਇਹਨਾਂ ਦਾ ਹੰਕਾਰ ਤੋੜ ਕੇ ਰਵਾਂਗੇ, ਦਿੱਲੀ ਵਾਲਿਆਂ ਦਾ ਹੰਕਾਰ ਤੋੜ ਕੇ ਲਿਆਵਾਂਗੇ, ਤਕੜੇ ਹੋ ਕੇ ਆਵਾਂਗੇ, ਤਕੜੇ ਹੋ ਕੇ ਲੜਾਈ ਲੜਾਂਗੇ।
ਕੇ ਲਿਆਵਾਂਗੇ ਦਿੱਲੀ ਦੇ, ਬਹੁਤ ਵੱਡੇ ਸਮੁੱਚਾ ਪੰਜਾਬ ਆਊਗਾ, ਇਹਨਾਂ ਦਾ ਹੰਕਾਰ ਤੋੜਾਂਗੇ।
ਮੋਦੀ ਸਰਕਾਰ
ਦਿੱਲੀ ਸਰ ਜਿਹੜਾ ਕੇਂਦਰ ਸਰਕਾਰ ਦੇ ਖਿਲਾਫ ਇਹ ਲੋਕ ਜਿਹੜਾ ਹੈ ਇੱਥੇ ਅਜੇ ਵੀ ਪ੍ਰੋਟੈਸਟ ਜਿਹੜਾ ਉਹ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਇਹ ਲੋਕ ਸਰਕਾਰ ਦੇ ਖਿਲਾਫ ਇੱਥੇ ਜਿਹੜੀ ਨਾਅਰੇਬਾਜ਼ੀ ਹੈ ਉਹ ਕੀਤੀ ਜਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦਿੱਲੀ ਇਕਾਈ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਮੇਰੇ ਨਾਲ ਨੇ। ਕਾਲਕਾ ਸਾਹਿਬ, ਤੁਸੀਂ ਅੰਦਰ ਸੀ, ਕੀ ਰਿਹਾ ਅੰਦਰ?
ਦੇਖੋ, ਜੋ ਧੱਕਾ ਅੱਜ ਦਿੱਲੀ ਪੁਲਿਸ ਨੇ ਕੀਤਾ ਔਰ ਮੋਦੀ ਸਰਕਾਰ ਦੇ ਕਹਿਣ ਦੇ ਉੱਤੇ ਕੀਤਾ, ਬੜਾ ਮੰਦਭਾਗਾ। ਪੰਜਾਬ ਤੋਂ Youth Akali Dal ਦੇ ਵਰਕਰ ਆਏ ਹੈ, ਕਿਸਾਨਾਂ ਦੇ ਹੱਕਾਂ ਦੀ ਗੱਲ ਕਰਨ ਆਏ ਔਰ ਜਿਸ ਤਰੀਕੇ ਦੇ ਨਾਲ ਸ਼ਾਂਤਮਈ ਤਰੀਕੇ ਦੇ ਨਾਲ ਸਵੇਰੇ ਇਹਨਾਂ ਨੇ ਆਪਣਾ ਪ੍ਰੋਟੈਸਟ ਕੀਤਾ, ਪਹਿਲੇ ਚੁੱਕ ਕੇ ਸਵੇਰ ਤੋਂ ਲੈ ਕੇ ਹੁਣ ਰਾਤ ਹੋ ਗਈ, ਇਹਨਾਂ ਨੇ ਉਹਨਾਂ ਨੂੰ ਅਰੈਸਟ ਆ ਕੇ ਜਦੋਂ ਮੀਡੀਆ ਨੂੰ ਐਡਰੈਸ ਕਰ ਰਹੇ ਨੇ ਬੜੇ ਸ਼ਾਂਤਮਈ ਤਰੀਕੇ ਦੇ ਨਾਲ, ਉਹਦੇ ਵਿੱਚ ਵੀ ਇਹਨਾਂ ਨੂੰ ਤਕਲੀਫ ਹੋਈ ਹੈ ਕਿਉਂਕਿ
ਇਹ ਮੁਚਲਕਾ ਮੁਚਲ ਨਿੱਜੀ ਮੁਚਲਕੇ ਤੇ ਛੱਡੇ ਗਏ ਨੇ, ਜ਼ਮਾਨਤ ਦਿੱਤੀ ਗਈ ਹੈ।
ਬਿਲਕੁਲ ਜ਼ਮਾਨਤ ਲਿੱਤੀ ਗਈ ਔਰ ਅੱਜ ਤੱਕ ਕਦੀ ਇਸ ਤਰ੍ਹਾਂ ਨਹੀਂ ਹੋਇਆ। ਪ੍ਰੋਟੈਸਟ ਹੁੰਦਾ, ਉਸ ਤੋਂ ਬਾਅਦ ਉਹਨਾਂ ਨੂੰ ਛੱਡ ਦਿੱਤਾ ਜਾਂਦਾ, ਮਗਰ ਕੋਈ ਗੱਲ ਨਹੀਂ, ਉਹ ਜ਼ਮਾਨਤ ਕੋਈ ਦਿੱਕਤ ਨਹੀਂ ਹੈ। ਮਗਰ ਜਿਸ ਤਰੀਕੇ ਦੇ ਨਾਲ ਮੈਨ ਹੈਂਡਲਿੰਗ ਕੀਤੀ ਜਾ ਰਹੀ ਹੈ, ਅਬਿਊਜ਼ ਕੀਤਾ ਜਾ ਰਿਹਾ, ਮੈਂ ਸਮਝਦਾ ਕਿ ਸਾਰੇ ਕਿਸਾਨਾਂ ਦੇ ਖਿਲਾਫ ਇਹ ਜਿਹੜੀ ਮੁਹਿੰਮ ਮੋਦੀ ਸਰਕਾਰ ਨੇ ਛੇੜੀ ਹੈ, ਇਹਦਾ ਇਹਨਾਂ ਨੂੰ ਭੁਗਤਾਨ ਕਰਨਾ ਪਏਗਾ।
ਬਿਲਕੁਲ ਭੁਗਤਾਨ ਕਰਨਾ ਪਏਗਾ। ਇੱਕ ਵਾਰੀ ਫਿਰ ਅੱਗੇ ਚੱਲਦੇ ਹਾਂ ਕਿ ਅੱਗੇ ਕੀ ਮਾਹੌਲ ਹੈ, ਅੱਗੇ ਚੱਲ ਕੇ ਦੇਖਦੇ ਹਾਂ, ਕਿਉਂਕਿ ਜਿਸ ਤਰੀਕੇ ਦਾ ਵਰਤਾਵ, ਜਿਸ ਤਰੀਕੇ ਦਾ ਬਿਹੇਵ ਦਿੱਲੀ ਪੁਲਿਸ ਵੱਲੋਂ ਕੀਤਾ ਗਿਆ, ਉਸ ਤੇ ਜ਼ਰੂਰ ਸਵਾਲ ਚੁੱਕੇ ਜਾਂਦੇ ਨੇ, ਕਿਉਂਕਿ ਦਿੱਲੀ ਪੁਲਿਸ ਨੂੰ ਇਹ ਕਿਹਾ ਜਾਂਦਾ ਹੈ ਕਿ ਦਿੱਲੀ ਪੁਲਿਸ ਇਹਨਾਂ ਚੀਜ਼ਾਂ ਨੂੰ ਡੀਲ ਕਰਨ ਦੇ ਵਿੱਚ ਬੜੀ ਸਕਸ਼ਮ ਹੈ। ਦਿੱਲੀ ਪੁਲਿਸ ਇਹੋ ਜਿਹੇ ਕੰਮਾਂ ਨੂੰ ਡੀਲ ਕਰਦੀ ਹੈ, ਦਿੱਲੀ ਪੁਲਿਸ ਇਹੋ ਜਿਹੀਆਂ ਚੀਜ਼ਾਂ ਨੂੰ ਬੜੇ ਇਤਮਿਨਾਨ ਨਾਲ ਡੀਲ ਕਰਨਾ ਜਾਣਦੀ ਹੈ। ਲੇਕਿਨ ਦਿੱਲੀ ਪੁਲਿਸ ਦੇ ਉੱਤੇ ਜਿਹੜਾ ਸਭ ਤੋਂ ਵੱਡਾ ਸਵਾਲ ਸੀ,
ਕੀ ਮੀਡੀਆ ਦੇ ਮੀਡੀਆ ਦੇ ਨਾਲ ਧੱਕੇਸ਼ਾਹੀ,
ਪਰਮਨ, ਜੋ ਕੁਛ ਅੰਦਰ ਉੱਥੇ ਹੋਇਆ, ਕੀ ਇਸ ਲੜਾਈ ਨੂੰ ਕਮਜ਼ੋਰ ਕਰੇਗਾ ਜਾਂ ਮਜ਼ਬੂਤ ਕਰੇਗਾ?
ਹਾਂ, ਕਦੇ ਪੰਜਾਬੀ।
ਪਿਆਰ ਨਾਲ ਪੰਜਾਬੀ ਦੀ ਜਾਨ ਲੈ ਲਓ, ਪਰ ਜੇ ਸੋਚਣ ਇਹ ਧੱਕਾ ਕਰਕੇ ਸਾਨੂੰ ਕਮਜ਼ੋਰ ਕਰਨ ਦੇਣਗੇ, ਤਕੜੇ ਹੋ ਕੇ ਆਵਾਂਗੇ ਤੇ ਮੂਹਰੇ ਹੋ ਕੇ ਟੱਕਰਾਂਗੇ, ਕਾਲੇ ਕਾਨੂੰਨ ਵਾਪਸ ਲੈਣ ਤੇ ਮਜਬੂਰ ਕਰਾਂਗੇ ਇਹਨਾਂ ਨੂੰ, ਗੋਡੇ ਟੇਕ ਦਿਆਂਗੇ।
ਕਿੰਨੇ ਦੀ ਜ਼ਮਾਨਤ ਤੇ ਛੱਡਿਆ ਤੁਹਾਨੂੰ?
ਹਾਂਜੀ, ਉਹ ਸਾਡੇ ਮੁੰਡਿਆਂ ਨੇ ਭਰੀਆਂ ਜੀ, ਆ ਐਫ ਆਈ ਆਰ ਦਰਜ ਕੀਤੀ ਆ, ਜ਼ਮਾਨਤਾਂ ਦੇ ਕੇ ਛੱਡਿਆ।
ਕਿੰਨੇ ਦੀ ਜ਼ਮਾਨਤ?
ਦਸ ਪੈਂਦਾ ਕੋਈ ਫਰਕ ਨਹੀਂ ਪੈਂਦਾ।
ਬਿਲਕੁਲ, ਪਰਚੇ ਭਾਵੇਂ ਜਿਹੜੀ ਸਰਕਾਰ ਹੈ, ਪੁਲਿਸ ਹੈ, ਉਹ ਦਰਜ ਕਰੇ, ਲੇਕਿਨ ਇਹਨਾਂ ਲੋਕਾਂ ਦਾ ਇਹ ਕਹਿਣਾ ਹੈ ਕਿ ਅਸੀਂ ਆਪਣੀ ਇਹ ਜਿਹੜੀ ਲੜਾਈ ਹੈ ਐਵੇਂ ਹੀ ਜਾਰੀ ਰੱਖਾਂਗੇ। ਜਿਹੜੇ ਕਾਲੇ ਕਾਨੂੰਨ ਨੇ ਸਰਕਾਰ ਕੇਂਦਰ ਨੇ ਬਣਾਏ, ਇਹ ਆਰੋਪ ਲਗਾਇਆ ਗਿਆ ਕਿ ਦਿੱਲੀ ਪੁਲਿਸ ਦੇ ਉੱਤੇ ਕਿ ਦਿੱਲੀ ਪੁਲਿਸ ਨੇ ਜਿਹੜਾ ਬਿਹੇਵ ਹੈ, ਜੋ ਵਰਤਾਵਾ ਹੈ, ਉਹ ਠੀਕ ਨਹੀਂ ਕੀਤਾ, ਜੋ ਬਿਹੇਵ ਹੈ ਉਹ ਠੀਕ ਨਹੀਂ ਕੀਤਾ ਗਿਆ। ਤੇ ਇਹ ਇੱਕ ਵੱਡੀ ਚੀਜ਼ ਸੀ ਕਿ ਜਿਹੜੇ ਲੋਕ ਨੇ
ਪਹਿਲਾਂ ਸਾਨੂੰ ਉਧਰਲੇ ਥਾਣੇ ਤੇ ਰੱਖਿਆ ਮੰਦਰ ਮਾਰਗ, ਉੱਥੋਂ ਅਸੀਂ ਪੰਜ ਬੰਦਿਆਂ ਨੂੰ ਪ੍ਰਧਾਨ ਜੀ ਦੇ ਨਾਲ ਸਾਨੂੰ ਇੱਥੇ ਲਿਆ ਕੇ ਬਿਠਾਇਆ ਜੀ। ਤਕਰੀਬਨ ਚਾਰ ਘੰਟੇ ਅਸੀਂ ਬੈਠੇ ਰਹੇ ਹਾਂ, ਕੋਈ ਗੱਲਬਾਤ ਨਹੀਂ ਕੀਤੀ। ਚਾਰ ਘੰਟੇ ਤੋਂ ਬਾਅਦ ਉਹਨਾਂ ਨੇ ਸਾਨੂੰ ਦੱਸਿਆ ਵੀ ਤੁਹਾਡੇ ਤੇ ਐਫ ਆਈ ਆਰ ਦਰਜ ਹੋ ਗਈ, ਤੁਸੀਂ ਆਪਦੇ I D proof ਲਿਆਓ।
ਹੁਣ ਤੁਸੀਂ ਜ਼ਮਾਨਤਾਂ ਕਰਾਈਆਂ ਆਪਣੀਆਂ?
ਹਾਂਜੀ, ਪਰਸਨਲ ਬੌਂਡ ਭਰਾਇਆ ਉਹਨਾਂ ਨੇ, ਸਾਰੇ ਸਾਈਨ ਕਰਾਇਆ, ਸਾਈਨ ਕਰਾਉਣ ਤੋਂ ਬਾਅਦ ਸਾਨੂੰ ਛੱਡਿਆ ਜੀ। ਤੇ ਕਿਸੇ ਨੇ ਕੋਈ ਗੱਲ, ਤੁਸੀਂ ਦੇਖ ਹੀ ਰਹੇ ਹੋ ਕੀ ਹੋ ਰਿਹਾ ਜੀ। ਪਰ ਅਸੀਂ ਬਾਰ-ਬਾਰ ਦੁਬਾਰਾ।
ਬਿਲਕੁਲ, ਆ ਆ ਆ ਜੋ ਇਹ ਲੋਕ ਜੋ ਇਹ ਲੋਕ ਗੱਲ ਵੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਦਿੱਲੀ ਪੁਲਿਸ ਗੱਲ ਨਹੀਂ ਕਰਨ ਦੇ ਰਹੀ। ਦਿੱਲੀ ਪੁਲਿਸ ਦਾ ਸ਼ਾਇਦ ਇਹ ਇਹ ਜਿਹੜਾ ਰਵੱਈਆ ਆ, ਇਹ ਪਹਿਲੀ ਵਾਰੀ ਦੇਖਣ ਨੂੰ ਮਿਲਿਆ ਜਿਹੜੀ ਦਿੱਲੀ ਪੁਲਿਸ ਨੂੰ ਇਹ ਕਿਹਾ ਜਾਂਦਾ ਹੈ ਕਿ ਦਿੱਲੀ ਪੁਲਿਸ ਹਮੇਸ਼ਾ ਤੋਂ ਤੁਹਾਡੇ ਨਾਲ ਖੜੀ ਹੈ, ਤੁਹਾਡੇ ਵਾਸਤੇ ਖੜੀ ਹੈ, ਉਸ ਦਿੱਲੀ ਪੁਲਿਸ ਦਾ ਰਵੱਈਆ ਇੰਨੇ ਸਾਲਾਂ ਤੋਂ ਅਸੀਂ ਵੀ ਕਦੇ ਨਹੀਂ ਦੇਖਿਆ। ਤੇ ਹੁਣ ਇੱਥੋਂ ਜੋ ਜੋ ਇੱਥੋਂ ਲੋਕ ਨੇ, ਜੋ ਇਹਨਾਂ ਦੇ ਸਭ ਲੋਕ ਨੇ, ਇੱਥੋਂ ਇਹ ਵਾਪਸ ਜਾ ਰਹੇ ਨੇ ਕਿ ਸਾਡਾ ਇਹ ਜਿਹੜਾ ਹੁਣ ਮੁਜ਼ਾਹਰਾ ਇੱਥੋਂ ਖਤਮ ਹੋਇਆ, ਲੇਕਿਨ ਜੋ ਲੀਡਰਸ ਫੜੇ ਗਏ ਸਨ ਉਹਨਾਂ ਦੇ ਉੱਤੇ ਬਕਾਇਦਾ ਪਰਚਾ ਦਰਜ ਕੀਤਾ ਗਿਆ, ਉਹਨਾਂ ਦੇ ਉੱਤੇ ਮੁਕੱਦਮਾ ਕੀਤਾ ਗਿਆ ਤੇ ਉਹਨਾਂ ਲੋਕਾਂ ਨੇ ਆਪਣੀ ਜਿਹੜੀ ਜ਼ਮਾਨਤ ਹੈ ਉਹ ਕਰਵਾਈ। ਤੇ ਦਿੱਲੀ ਪੁਲਿਸ ਉੱਤੇ ਸਭ ਤੋਂ ਵੱਡਾ ਸਵਾਲ ਹੈ ਕਿ ਉਹ ਦਿੱਲੀ ਪੁਲਿਸ, ਜੋ ਦਿੱਲੀ ਪੁਲਿਸ ਇਹ ਕਹਿੰਦੀ ਅਸੀਂ ਤੁਹਾਡੇ ਵਾਸਤੇ ਖੜੇ ਹਾਂ, ਵਿਦ you for you, ਜ਼ਰੂਰ ਵੱਡਾ ਇੱਕ ਸਵਾਲ ਖੜਾ ਹੋਇਆ। ਪਰਮਹੰਸ ਰੋਮਾਣਾ ਨੇ ਇਹ ਗੱਲ ਸਾਫ਼ ਕੀਤੀ ਕਿ ਇਹ ਲੜਾਈ ਜਾਰੀ ਰਹੇਗੀ, ਅਸੀਂ ਜ਼ਰੂਰ ਵਾਪਸ ਆਵਾਂਗੇ, ਕਿਸਾਨਾਂ ਦੇ ਹੱਕਾਂ ਲਈ ਅਸੀਂ ਇਹ ਲੜਾਈ ਨੂੰ ਐਵੇਂ ਜਾਰੀ ਰੱਖਾਂਗੇ। ਕੈਮਰਾ ਪਰਸਨ ਜਗਦੀਸ਼ ਦੇ ਨਾਲ ਹਰਪ੍ਰੀਤ ਸਿੰਘ, PTC News, ਦਿੱਲੀ।